ਧੰਨਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤੀ ਕਰੰਤੇ ਤਿਨ ਕੇ ਕਾਜ ਸਵਾਰਤਾ। ਰਹਾਉ।
ਗੋਪਾਲ ਤੇਰਾ, ਹੇ ਗੋਪਾਲ ਮੈਂ ਤੇਰਾ ਹਾਂ,
ਆਰਤਾ।
ਆ ਰਤਾ, ਮੈਂ ਤੇਰੇ ਆ ਗਿਆ, ਦੁਆਰੇ ਤੇ ਆ ਗਿਆ, ਤੇਰੇ ਚਰਨਾਂ 'ਚ ਆ ਗਿਆ, ਤੇਰੇ ਕੋਲ ਆ ਗਿਆ ਔਰ ਮੈਨੂੰ ਤੇਰਾ ਰੰਗ ਚੜ੍ਹ ਗਿਆ। ਹੇ ਗੋਪਾਲ, ਮੈਂ ਤੇਰਾ ਹੋ ਕੇ ਤੇਰੇ ਕੋਲ ਆ ਗਿਆ, ਤੇਰੇ ਦੁਆਰੇ ਤੇ ਆ ਗਿਆ ਔਰ ਤੇਰਾ ਰੰਗ ਮੇਰੇ ਤੇ ਚੜ੍ਹ ਗਿਆ। ਆ ਰਤਾ, ਜਦ ਮੈਂ ਤੇਰੇ ਨੇੜੇ ਆਇਆ, ਤੇਰੇ ਨਾਲ ਸਪਰਸ਼ ਕੀਤਾ, ਤੇਰੇ ਨਾਲ ਛੂਹ ਆਇਆ, ਤੇਰੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ, ਤਾਂ ਮੈਨੂੰ ਰੰਗ ਚੜ੍ਹ ਗਿਆ। ਮੈਂ ਆਪਣੇ ਆਪ ਨੂੰ ਨਾਮ ਦੇ ਰੰਗ 'ਚ ਰੰਗ ਲਿਆ। ਗੋਪਾਲ ਤੇਰਾ ਆ ਰਤਾ, ਆ ਅਲੱਗ ਹੈ, ਰਤਾ ਅਲੱਗ ਹੈ। ਜੋ ਰਤੇ ਰੰਗ ਏਕ ਕੇ, Nanak ਗੂੜਾ ਰੰਗ।
ਰੰਗ।
ਰਤੇ ਦਾ ਰੰਗਿਆ ਹੋਇਆ। ਹਾਂਜੀ।
ਜੋ ਜਨ ਤੁਮਰੀ ਭਗਤੀ ਕਰੰਤੇ ਤਿਨ ਕੇ ਕਾਜ ਸਵਾਰਤਾ। ਰਹਾਉ।
ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਤੇਰੀ ਭਗਤੀ ਕਰਦੇ ਨੇ ਉਹਨਾਂ ਦੇ ਕਾਜ ਸਵਾਰ ਦਿੰਦੇ। ਇਹ ਕਾਜ ਔਰ ਕੰਮ, ਕਾਰਜ ਔਰ ਕਾਜ ਇੱਕੋ ਹੀ ਗੱਲ ਹੈ। ਕੰਮ ਔਰ ਕਾਰਜ ਦੇ ਵਿੱਚ ਫਰਕ ਹੈ। ਕੰਮ ਹੁੰਦੇ ਨੇ ਸੰਸਾਰੀ, ਹੱਥ ਪੈਰ ਨਾਲ ਕਰਨ ਵਾਲੇ ਕੰਮ ਨੇ, ਮਨ ਚਿੱਤ ਨਾਲ ਕਰਨ ਵਾਲਾ ਕਾਜ ਹੁੰਦਾ ਹੈ। ਸੰਤਾਂ ਦੇ ਕਾਰਜ ਆਪ ਖਲੋਆ, ਉੱਥੇ ਕਾਰਜ ਹੈ। ਸੰਤ ਕਾਰਜ ਕਰਦੇ ਨੇ, ਕੰਮ ਨਹੀਂ ਕਰਦੇ। ਕੰਮ ਹੱਥ ਪੈਰ ਨਾਲ ਕਰਦੇ ਨੇ। ਸੰਤ ਨਹੀਂ ਕੰਮ ਕਰਦੇ, ਕੰਮ ਉਹਨਾਂ ਦਾ ਸਰੀਰ ਕਰਦਾ। ਸਰੀਰ ਆਪਣੇ ਵਾਸਤੇ ਕਰਦਾ, ਸੰਤ ਆਪਣੇ ਵਾਸਤੇ ਕਰਦਾ। ਕਾਰਜ ਹੈਗਾ ਇੱਕੋ ਹੀ ਹੈ, ਕਾਰਜ ਇੱਕ ਹੈ, ਕਾਜ ਇੱਕੋ ਹੀ ਹੈ। ਕੰਮ ਕਿੰਨੇ ਨੇ? ਕੰਮ ਇੰਨੇ ਨੇ, ਕੋਈ ਅੰਤੇ ਕੋਈ ਨਹੀਂ। ਕੰਮ ਤਾਂ ਮੁੱਕਦਾ ਹੀ ਨਹੀਂ। ਕਾਰਜ ਇੱਕ ਹੈ, ਉਹ ਅਸੀਂ ਉਹਦੇ ਵੱਲ ਧਿਆਨ ਨਹੀਂ ਦਿੰਦੇ ਅਤੇ ਕੰਮ ਕਰੀ ਜਾਂਦੇ, ਉਹ ਮੁੱਕਦੇ ਨਹੀਂ। ਕਾਰਜ ਇੱਕੋ ਹੀ ਹੈ। ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ। ਇੱਕੋ ਕਾਜ ਹੈ, ਉਹੀ ਨਹੀਂ ਪੂਰਾ ਹੋਇਆ ਹੁੰਦਾ ਜਿੰਨਾ ਚਿਰ ਮੇਰੀ ਮੇਰੀ ਕਰ। ਤਬ ਲਗ ਕਾਜ ਏਕ ਨਾ ਸਰੈ, ਉਹ ਵੀ ਸਿਰੇ ਨਹੀਂ ਚੜ੍ਹਿਆ। ਕਾਜ ਤਾਂ ਹੈ ਇੱਕ।
ਕੰਮ ਸਾਰੇ ਹੀ ਨੇ। ਅਸੀਂ ਕਾਰਜ ਆਨੰਦ ਕਾਰਜ ਨੂੰ ਵੀ ਕਾਰਜ ਕਹਿ ਦਿੱਤਾ, ਤੇ ਫਿਰ ਸਾਰਾ ਸਿਆਪਾ ਤਾਂ ਪੈਣਾ ਹੀ ਸੀ। ਬੋਲੀ ਉਹ ਬਦਲਤੀ। ਕਾਜ ਕੀ ਹੈ? ਜਿਹੜਾ ਕੰਮ ਕਰਨ ਆਏ ਹਾਂ ਅਸੀਂ, ਉਹ ਨਾਮ ਲੈਣ ਆਏ ਹਾਂ, ਨਾਮ ਜਪਣ ਆਏ ਹਾਂ, ਰੰਗ 'ਚ ਰੰਗਣ ਆਏ ਹਾਂ। ਕਾਜ ਕਹਿ ਰਿਹਾ ਉਹ ਕਾਰਜ,
ਇਹੀ ਪਾੜੀ ਬਾਟ ਹੈ ਜੀ।
ਭਾਸ਼ਾ ਬਦਲ ਲਈ, ਬਾਟ ਪੜ ਗਈ। ਹੁਣ ਉਹ ਕਹਿੰਦਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਕੰਮ ਨਹੀਂ ਸਵਾਰਦਾ। ਹੁਣ ਜਿੰਨੇ ਵੀ ਇਹਨਾਂ ਨੇ ਸਾਖੀਆਂ ਬਣਾਈਆਂ ਨੇ, ਉਹ ਕੰਮ ਸੰਵਾਰਦੀਆਂ ਨੇ, ਕਾਜ ਸਵਾਰਨ ਦੀ ਕੋਈ ਨਹੀਂ।
ਗਾਇਬ ਕਰਦਾ ਕਾਜ ਹੀ ਖਰਾ ਗਾਇਬ ਕਰਦਾ।
ਕੰਮ ਸਵਾਰਨ ਦੀਆਂ ਸਾਖੀਆਂ ਨੇ, ਕਾਜ ਦੀ ਨਹੀਂ ਹੈ ਸਾਖੀ। ਫੜੇ ਤਾਂ ਜਾਣੇ ਹੀ ਨੇ, ਇਹਨਾਂ ਨੂੰ ਕਿਹੜਾ ਅਕਲ ਹੈ ਇੰਨੀ ਵੀ ਕਾਜ ਔਰ ਕੰਮ 'ਚ ਕੀ ਫਰਕ ਹੁੰਦਾ। ਕੰਮ ਔਰ ਕਾਜ ਦਾ ਫਰਕ ਹੀ ਨਹੀਂ ਪਤਾ। ਜਿਹਨਾਂ ਨੂੰ ਭਾਸ਼ਾ ਦੀ ਸਮਝ ਨਹੀਂ, ਉਹਨਾਂ ਦੇ ਫੜੇ ਜਾਣਾ ਹੀ ਜਾਣਾ। ਬੋਲਣ 'ਚ ਵਿਵੇਕ ਹੈ। ਤਿੰਨ ਕੇ ਕਾਜ ਸਵਾਰਦਾ, ਕੰਮ ਨਹੀਂ ਸਵਾਰਦਾ ਕੋਈ। ਧੰਨੇ ਦੇ ਨੱਕੇ ਨਹੀਂ ਛੱਡਦਾ, ਉਹ ਕਹਿੰਦੇ ਨੱਕੇ ਛੱਡਦਾ ਸੀ ਧੰਨੇ ਦੇ। ਉਹ ਤਾਂ ਨੱਕੇ ਹੀ, ਉਹਨਾਂ ਖਾਤਰ ਨੱਕੇ ਹੀ ਕਾਜ ਹੈ। ਉਹ ਤਾਂ ਕੰਮ ਸੀ ਹੱਥ ਪੈਰ ਨੂੰ ਹੋਣ ਵਾਲਾ। ਕਾਜ ਸਵਾਰਤਾ ਹੈ ਉਹ। ਧੰਨਾ ਕਹਿੰਦਾ ਕਾਜ ਸਵਾਰਤਾ, ਸੰਤਾਂ ਨੇ ਸਾਖੀ ਬਣਾ ਲਈ, ਨੱਕੇ ਛੱਡਦਾ ਸੀ ਧੰਨੇ ਦੇ। ਐਡਾ ਜਾਣਬੁੱਝ ਕੇ ਗਲਤ ਪ੍ਰਚਾਰ ਕੀਤਾ ਹੈ ਉਹਨਾਂ ਨੇ। ਇਹ ਸਾਰੇ ਜ਼ਿਆਦਾ ਪਾਕਿਸਤਾਨੀ ਤੇ ਸੇਵਾਪੰਥੀ ਹੈ ਤੇ ਸਾਰੇ ਹਿੰਦੂ ਸੀ, ਸਾਰੇ ਮੀਣੇ ਸੀ। ਮੀਣਿਆਂ ਦੇ ਬੰਦੇ, ਸ੍ਰੀ ਚੰਦ ਦੇ ਬੰਦੇ ਸੀ, ਇਹ ਆ ਕਾਸ਼ੀ ਵਾਲਿਆਂ ਦੇ ਬੰਦੇ। ਐਸੇ ਬੰਦੇ ਛੱਡੇ, ਸਾਰਾ ਕੁਝ ਪਲਟ ਕੇ ਰੱਖਤਾ। ਇਹ ਕੁਛ ਕਰਦੇ ਰਹੇ ਨੇ। ਹੁਣ ਕਹਿੰਦੇ ਸਾਨੂੰ ਹਿੰਦੂ ਨਾ ਕਹੋ। ਉਹ ਹਿੰਦੂਆਂ ਦਾ ਥੋੜ੍ਹਾ ਸਾਰੇ ਲੱਛਣ ਹਿੰਦੂਆਂ ਵਾਲੇ ਨੇ। ਹਿੰਦੂ ਕੇਸਾਧਾਰੀ ਹਿੰਦੂ ਹੈ ਤੁਸੀਂ। ਕਾਜ ਔਰ ਕੰਮ ਦਾ ਨਹੀਂ ਜੇ ਪਤਾ ਤਾਂ ਹਿੰਦੂ ਨੇ। ਜੇ ਕੰਮ ਔਰ ਕਾਜ ਇੱਕ ਆ ਫਿਰ ਹਿੰਦੂ ਹੋ ਤੁਸੀਂ। ਜੇ ਕਾਜ ਅੱਡਾ ਕੰਮ ਅੱਡਾ ਫਿਰ ਸਿੱਖੋ। ਜੇ ਕਾਜ ਦਾ ਨਹੀਂ ਪਤਾ ਕਾਜ ਕੀ ਹੁੰਦਾ ਫਿਰ ਹਿੰਦੂ। ਸਿੱਖ ਉਹ ਹੈ ਜਿਹਨੂੰ ਕਾਜ ਔਰ ਕੰਮ ਦੇ ਫਰਕ ਦਾ ਪਤਾ। Sikhi, ਕਿਉਂਕਿ Sikhi ਤਾਂ ਸਿੱਖਿਆ, Sikhi ਸਿੱਖਿਆ ਹੈ। Gurbani ਦੀ ਸਿੱਖਿਆ ਦੇ ਵਿੱਚ ਕਾਜ ਕਿਹਨੂੰ ਕਹਿੰਦੇ ਨੇ, ਕੰਮ ਕਿਹਨੂੰ ਕਹਿੰਦੇ ਨੇ, ਜੇ ਇਹਦਾ ਪਤਾ ਨਹੀਂ ਫਿਰ ਕੇਸਾਧਾਰੀ ਹਿੰਦੂ। ਹਾਂਜੀ,
ਦਾਲ ਸੀਧਾ ਮਾਂਗੂ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ।
ਦਾਲ ਸਿੱਧਾ ਵਾਂਗੂ ਘਿਓ।
ਦਾਲ ਸਿੱਧਾ ਮੰਗੂ ਘਿਓ, ਮੈਂ ਦਾਲ ਹਾਂ, ਦਾਲ ਤਾਂ ਮੈਂ ਹਾਂ, ਆਪ ਕਿਉਂ ਮੰਗਵੇ ਦਾਲ? ਸਿੱਧਾ ਮੰਗੂ ਘਿਓ, ਮੈਂ ਮੰਗਦਾ ਕੀ ਹਾਂ? ਸਿੱਧਾ ਘਿਓ ਮੰਗਦਾ ਮੈਂ, ਮੱਖਣ ਮੰਗਦਾ ਮੈਂ, ਲੱਸੀ ਨਹੀਂ ਮੰਗਦਾ। ਕਿਉਂਕਿ ਸਰੀਰ ਜੀਓ ਹੈ ਕਿ ਜੀਓ ਦੇ ਖਾਣ ਵਾਲੀ ਇਹ ਚੀਜ਼ ਹੈ।
ਹਮਰਾ ਖੁਸ਼ੀ ਕਰੈ ਨਿਤ ਜੀਉ।
ਇਹ ਮੇਰਾ ਜੀ ਕਰਦਾ ਖਾਣ ਨੂੰ, ਸਰੀਰ ਦੀ ਖੁਰਾਕ ਨਹੀਂ ਹੈ, ਜੀਓ ਦੀ ਖੁਰਾਕ ਹੈ, ਇਹ ਆਤਮਾ ਦੀ ਖੁਰਾਕ ਹੈ। ਮੇਰਾ ਖੁਸ਼ੀ ਇਹ ਹੈ, ਸੰਤੋ ਮਾਖਣ ਖਾਇਆ ਛਾਛ ਪੀਏ,
ਸੰਸਾਰ।
ਸਿੱਧਾ ਘਿਓ, ਸਿੱਧਾ ਘਿਓ ਹੀ ਮੰਗਦਾ ਮੈਂ, ਲੱਸੀ ਨਹੀਂ ਮੰਗਦਾ, ਦਹੀਂ ਨਹੀਂ ਮੰਗਦਾ। ਸਿੱਧਾ ਘਿਓ ਕਿੱਥੋਂ ਮੰਗਦਾ? ਨਾਮ ਮੰਗਦਾ ਸਿੱਧਾ ਹੀ। ਮੈਨੂੰ ਤਾਂ ਸਿੱਧਾ ਡਾਇਰੈਕਟ ਘਿਓ ਹੀ ਦੇ ਦੇ। ਦਾਲ ਸਿੱਧਾ, ਦਾਲ ਤਾਂ ਆਪੇ ਹੈ, ਸਿੱਧੇ ਨੂੰ ਆਟਾ ਬਣਾਤਾ ਇਹਨਾਂ ਨੇ, ਸਿੱਧਾ ਆਟਾ ਨਹੀਂ ਹੁੰਦਾ, ਆਟੇ ਨੂੰ ਆਟਾ ਲਿਖਿਆ ਹੋਇਆ Gurbani 'ਚ।
ਆਟਾ ਲੂਣ।
ਜਾਏ ਆਟਾ ਲੂਣ, ਆਟਾ ਤਾਂ ਬਹੁਤ ਵਾਰ ਆਇਆ ਹੈ, ਸਿੱਧੇ ਨੂੰ ਆਟਾ ਕਹਿਣ ਲੱਗ ਗਏ।
ਇਕ ਨਾਟਾ ਅਗਲਾ।
ਕਿਉਂ ਉਹਨਾਂ ਨੇ ਕਿਹਾ ਵੀ ਦਾਲ ਦੇ ਨਾਲ ਆਟੇ ਦੀ ਹੈਗਾ, ਵੀ ਦਾਲ ਦੇ ਬਿਨਾਂ ਆਟੇ ਬਿਨਾਂ ਦਾਲ ਦਾ ਗੱਲ ਨਹੀਂ। ਸਿੱਧੇ ਨੂੰ ਆਟਾ ਬਣਾਤਾ। ਹੁਣ ਆਟੇ ਨੂੰ ਸਿੱਧਾ ਹੀ ਕਹਿੰਦੇ ਨੇ ਸਾਰੇ ਗੁਰਦੁਆਰਿਆਂ 'ਚ, ਆਟਾ ਸਿੱਧਾ ਨਹੀਂ ਹੁੰਦਾ, ਆਟੇ ਨੂੰ ਆਟਾ ਲਿਖਿਆ ਹੋਇਆ। ਮਰਨਾ ਤਾਂ ਇਹਨਾਂ ਨੇ ਇੱਥੋਂ ਹੀ ਹੈ, ਇਹਨਾਂ ਨੇ ਮਰਨਾ ਇੱਥੋਂ ਹੀ ਹੈ। ਇਹਨਾਂ ਨੂੰ ਬੋਲੀ ਦਾ ਨਹੀਂ ਪਤਾ Gurbani ਦੀ ਦਾ। ਇੱਕ ਨਾ ਆਟਾ ਅਗਲਾ, ਫਰੀਦ ਵੀ ਕਹਿੰਦਾ, ਇੱਕ ਨਾ ਨਾ ਹੀ ਲਾਉਣ, Kabir ਵੀ ਆਟਾ ਕਹਿੰਦਾ। ਚੀਕੜ ਆਟਾ ਗਿਰ ਪੜਿਆ, ਕਛੂ ਨਾ ਆਇਆ ਹੱਥ, ਪੀਸਤ ਪੀਸ ਚਾਬਿਆ ਸੋਈ ਨਿਭਿਆ ਸਾਥ। ਜਾਏ ਆਟਾ ਲਾਉਣ ਜਿਉ ਸੋਨ ਸਮਾਨ। ਆਟਾ ਤਾਂ ਕਈ ਵਾਰ ਆਇਆ Gurbani 'ਚ, ਤੇ ਇੱਥੇ ਸਿੱਧਾ ਕਾਹਤੇ ਲਿਖਤਾ ਧੰਨੇ ਨੇ? ਸਿੱਧਾ ਤਾਂ ਕਿਤੇ ਆਇਆ ਹੀ ਨਹੀਂ, ਸਿੱਧਾ ਸਿੱਧੀ ਚੋਂ ਲਫ਼ਜ਼ ਆਇਆ ਹੋਇਆ ਇਹ ਡਾਇਰੈਕਟ ਸਿੱਧਾ।
ਪੁੱਠੇ ਨੂੰ ਸਿੱਧਾ।
ਦਾਲ ਤੇ ਕੌਮਾ ਜਿਹਾ ਲਾ ਦਈਏ, ਮੰਗਣ ਵਾਲਾ ਦਾਲ ਹੈ। ਜਿਹੜਾ ਪੂਰਨ ਬ੍ਰਹਮ ਉਹ ਤਾਂ ਮੰਗਦਾ ਹੀ ਨਹੀਂ ਕੁਛ, ਉਹਨੂੰ ਉਹਦੀ ਡਿਮਾਂਡ ਨਹੀਂ ਹੁੰਦੀ।
ਸਿੱਧਾ ਮੰਗੂ ਘਿਓ, ਸਿੱਧਾ ਘਿਓ, ਮੈਂ ਸਿੱਧਾ ਹੀ ਘਿਓ ਦੇ ਦੇ ਮੈਨੂੰ ਤਾਂ।
ਹਮਰਾ ਖੁਸ਼ੀ ਕਰੈ ਨਿਤ ਜੀਉ।
ਹਮਰਾ ਖੁਸ਼ੀ ਕਰਨ ਜੀਓ, ਜਿਹੜਾ ਹਮਰਾ ਜੀ ਹੈ ਦਿਨ ਰਾਤ ਖੁਸ਼ ਰਹੇ। ਐਸਾ ਨਾਮ ਦੇ ਜਿਹਦੇ ਨਾਲ ਮੇਰੇ ਜਿਹੜਾ ਆਤਮਾ, ਮੇਰੀ ਆਤਮਾ ਦਿਨ ਰਾਤ 24 ਘੰਟੇ ਖੁਸ਼ ਰਹੇ। ਹਾਂ,
ਪਨੀਆਂ ਛਾਦਨ ਨੀਕਾ, ਅਨਾਜ ਮਾਂਗੋ ਸਤ ਸੀਕਾ।
ਪਨੀਆਂ ਛਾਦਨ, ਛਾਦਨ ਹੁੰਦਾ ਭੋਜਨ, ਨੀਕਾ ਸੋਹਣਾ, ਨੀਕਾ ਸੋਹਣਾ ਹੁੰਦਾ। ਪਨੀਆਂ ਪਾਣੀ ਰਾਮ ਉਦਕ ਉੱਤੇ ਨੂੰ, ਜਿਹੜਾ ਉੱਤੇ ਨੂੰ ਰਾਮ ਉਦਕ ਹੈ, ਪਾਣੀ ਹੈ। ਪਾਣੀ ਭੋਜਨ ਦੇ ਨਾਲ ਪਾਣੀ ਵੀ ਤਾਂ ਹੁੰਦਾ। ਪਾਣੀ ਹੈ ਜਿਹੜਾ, ਪਾਣੀ ਆ Gurbani 'ਚ ਹੁੰਦਾ, ਪਾਣੀ Gurbani 'ਚ ਰਾਮ ਉਦਕ ਹੈ ਨਾ, ਇਹ ਰਾਮ ਦਾ ਉਦਕ ਹੈ। ਉਹ ਰਾਜਾ ਰਾਮ ਦਾ ਘਿਓ, ਘਿਓ ਰਾਜਾ ਰਾਮ ਦਾ ਹੈ, ਪਾਣੀ Gurbani 'ਚ ਹੈ।
ਪਾਣੀਆਂ ਛਾਦਨ ਨੀਕਾ
ਛਾਦਨ ਨੀਕਾ, ਇਹ ਵੀ ਸੋਹਣਾ ਹੋਵੇ, ਯਾਨੀ ਹਾਂ ਅਨਾਜ ਵਾਂਗੂ ਸਤ ਸੀਕਾ।
ਸਤ ਸੀਕਾ।
ਜਿਹੜਾ ਖੁਰਾਕ ਹੈ ਮੇਰੀ ਬ੍ਰਹਮ ਗਿਆਨੀ ਦਾ ਭੋਜਨ ਗਿਆਨ ਅਨਾਜ ਜੈ ਸਤ ਸੀਕਾ, ਸੱਚ ਦਾ ਜਿਹੜਾ ਹੈ, ਸੱਚ ਦਾ, ਸੱਚ ਤੋਂ ਪੈਦਾ ਹੋਇਆ ਹੋਇਆ ਅਨਾਜ, ਜਿਹੜਾ ਸੱਚਾ ਚਿੱਤ ਹੈ, ਜਿਹੜਾ ਸਤਿਗੁਰ ਦੀ ਜਿਹੜੀ ਬਾਣੀ ਹੈ ਉਹਦਾ ਜਿਹੜਾ ਗਿਆਨ ਹੈ, ਸਤਿਗੁਰ ਦਾ ਗਿਆਨ ਹੈ, ਉਹ ਮੈਂ ਮੰਗਦਾ।
ਅਨਾਜ ਮਾਂਗੂ ਸਤ ਸੀਕਾ।
ਜੈਸੇ ਭੂਖੇ ਪ੍ਰੀਤ ਅਨਾਜ, ਜਿਹੜੀ ਰੋਟੀ ਹੈ ਨਾ ਕਾਠ ਕੀ ਰੋਟੀ, ਔਰ Kabir ਵੀ ਕਹਿੰਦਾ ਗਲਾ ਕਟਾਵੇ ਕੌਣ ਹੇਰਾਂ ਰੋਟੀ ਕਾਰਨ।
ਅਨਾਜ,
ਉਹ ਜਿਹੜੀ ਰੋਟੀ ਹੈ ਅਨਾਜ ਹੈ, ਉਹ ਇਹ ਹੈ Gurmat ਦਾ ਜਿਹੜਾ ਗਿਆਨ ਹੈ।
ਅਨਾਜ ਮਾਂਗੂ ਸਤ ਸੀਕਾ।
ਹਾਂ, ਸੱਚੀ ਬਾਣੀ ਦਾ ਅਨਾਜ ਮੰਗਦਾ। ਸੱਚੀ ਬਾਣੀ 'ਚ ਜਿਹੜਾ ਦਾਣਾ ਹੈ ਨਾ, ਹੈ ਨਾ ਕਿ ਗਾਹ ਪਾਉਂਦੇ ਨੇ ਦਾਣੇ ਤੇ ਬਿਨਾਂ, ਬਿਨ ਕਣ। ਜਿਹੜਾ ਗੁਰੂ Nanak ਨੇ ਵੀ ਕਿਹਾ, ਜੇ ਜੀ ਹੋਏ ਤਾਂ ਉਗਵੈ ਮੂੰਹ ਕਾ ਕਿਹਾ ਪਾਓ। ਜੇ ਮੂੰਹ ਦੇ ਕਹੇ ਗੱਲ ਵਿੱਚ ਜੀਵਨ ਹੋਵੇ, ਜੀਵਨ ਸੱਚ ਹੋਵੇ, ਸੱਚ ਹੋਵੇ ਤਾਂ ਦੂਏ ਦੇ ਅੰਦਰ ਉਹ ਗੱਲ ਜੜ ਫੜਦੀ ਹੈ।
ਜੇ ਜੀ ਹੋਏ ਤਾਂ ਉਗਵੈ, ਜੇ ਦਾਣੇ ਦੇ ਵਿੱਚ ਜੀ ਹੋਵੇ ਤਾਂ ਪੈਦਾ ਹੁੰਦਾ। ਐਵੇਂ ਜੇ ਮੂੰਹ ਦਾ ਕਹੇ ਗੱਲ ਦੇ ਵਿੱਚ ਸੱਚ ਹੋਵੇ ਤਾਂ ਦੂਏ ਦੇ ਅੰਦਰ ਕੋਈ ਗਿਆਨ ਪੈਦਾ ਹੁੰਦਾ। ਉਗਵੈ ਦੂਏ ਦੇ ਅੰਦਰ ਗਿਆਨ ਪੈਦਾ ਹੋਣਾ। ਨਹੀਂ ਮੂੰਹ ਕਾ ਕਿਹਾ ਤਾਂ ਹਵਾ ਹੀ ਹੈ, ਮੂੰਹ ਦੇ ਵਿੱਚੋਂ ਤਾਂ ਹਵਾ ਨਿਕਲਦੀ ਹੈ, ਹਵਾ ਦੇ ਵਿੱਚ ਕੀ ਹੈ? ਜੋ ਬੋਲੇ ਉਹਦੇ ਵਿੱਚ ਕੀ ਦਿੱਤਾ ਹੈ ਪਾ ਕੇ? ਕੱਚੀ ਬਾਣੀ ਹੈ, ਸੱਚੀ ਬਾਣੀ ਹੈ। ਜੇ ਤਾਂ ਬਾਣੀ ਸੱਚੀ ਹੈ ਤਾਂ ਤਾਂ ਜਾਨ ਹੈ, ਸੱਚ ਹੈ, ਸੱਚੇ ਹੀ ਸੰਸਾਰ ਦਾ ਜੀਵਨ। ਜੇ ਆਤਮਾ ਹੈ, ਆਤਮਾ ਅਮਰ ਹੈ। ਜੇ ਆਤਮਾ ਅਮਰ ਹੈ, ਆਤਮਾ ਸੱਚ ਹੈ। ਫਿਰ ਸੱਚ ਚੀਜ਼ ਹੀ ਅਮਰ ਹੈ, ਹਮੇਸ਼ਾ ਰਹਿਣ ਵਾਲੀ ਹੁੰਦੀ ਹੈ। ਆਤਮਾ ਸੱਚ ਹੈ, ਸਤ ਸਰੂਪ ਹੈ, ਅਮਰ ਹੈ ਉਹ। ਜੇ ਆਤਮ ਗਿਆਨ ਹੈ ਗੱਲ ਦੇ ਵਿੱਚ, ਆਤਮ ਦੀ ਖੁਰਾਕ ਹੈ, ਤਾਂ ਅੰਦਰੋਂ ਆਪਣੇ ਆਪ ਉਹਨੇ ਗਿਆਨ ਪੈਦਾ ਕਰ ਲੈਣਾ। ਧਰਤੀ ਦੇ ਵਿੱਚ ਉਹ ਬੀਜ ਪਾਈਏ ਜਿਹੜਾ ਉੱਗਣ ਦੇ ਕਾਬਲ ਹੈ ਜੀ, ਜੀਵ ਹੈ, ਤਾਂ ਉਹ 'ਚ ਪੈਦਾ ਹੋਣਾ। ਇਵੇਂ ਜਿਹੜੀ ਸੁਣ ਕੇ ਆਦਮੀ ਗੱਲ ਅੰਦਰ ਲੈ ਕੇ ਜਾਂਦਾ, ਜੇ ਉਹਨੂੰ ਵਿਚਾਰੂਗਾ, ਜੇ ਉਹਦੇ 'ਚ ਸੱਚ ਹੈ ਉਹੀ ਪੱਲੇ ਪਊਗਾ, ਜੇ ਗੱਲੇ ਝੂਠੀ ਹੈ ਉਹਦਾ ਅਸਰ ਕੀ ਹੋਊਗਾ? ਫਿਰ ਉਹ ਕਹਿ ਦੂ ਇਹ ਤਾਂ ਝੂਠ ਹੈ, ਇਹ ਗੱਲ ਵਿਸ਼ਵਾਸ ਦੇ ਕਾਬਲ ਨਹੀਂ ਹੈ। ਉਹ ਚਲਾ ਗਿਆ, ਉਹ ਕੀ ਚਲੀ ਗਈ? ਉਹ ਚਲੇ ਗਈ ਪਰਾਲੀ। ਪਰਾਲੀ ਨਹੀਂ ਹੁੰਦੀ, ਪੰਡ ਪਰਾਲ। ਉਹ ਗੱਲਾਂ ਦੀ ਤਾਂ ਪੰਡ ਪਰਾਲ ਹੈ। ਸਿਮਰਤ ਸ਼ਾਸਤਰ ਦੀਆਂ ਗੱਲਾਂ ਪੰਡ ਪਰਾਲ ਕਹੀਆਂ, ਹੁਣ ਸਾਡੇ ਕੋਲ ਗੁਰਦਾਸ ਦੀਆਂ 12 ਪੰਡ ਪਰਾਲ ਹੈ। ਆ ਜਿਹੜਾ ਇਤਿਹਾਸ ਇਹਨਾਂ ਨੇ ਲਿਖਿਆ ਸਾਰਾ ਪੰਡ ਪਰਾਲ ਹੈ। ਸੰਤੋਖ ਸਿੰਘ ਨੇ ਜੋ ਲਿਖਿਆ ਪੰਡ ਪਰਾਲ ਹੈ। ਗੁਰਬਲਾਸ ਪਾਤਸ਼ਾਹੀ, ਇਹ ਸਭ ਪੰਡ ਪਰਾਲ ਰੱਖਿਆ ਇਹਨਾਂ ਨੇ ਬੰਨ੍ਹ ਕੇ ਮੀਣਿਆਂ ਨੇ। Gurbani ਦਾ ਪਾਸੇ ਕਰਤੀ, ਪੰਡ ਪਰਾਲ ਰੱਖਤੀ। ਉਹ ਪੜ੍ਹੀ ਜਾਂਦੇ ਸੀ, ਉਹੀ ਰਹਿਤ ਮਰਿਆਦਾ ਦੇ ਵਿੱਚ ਇਹਨਾਂ ਨੇ ਪਾਈ। ਹੁਣ ਰਹਿਤ ਮਰਿਆਦਾ ਵਾਲੇ ਕੌਣ ਸੀ? ਇਹ ਗੱਲਾਂ ਉਹਨਾਂ ਨੇ ਕਿਉਂ ਮੰਨ ਲਈਆਂ ਵੀ ਗੁਰਦਾਸ ਦੀਆਂ 12 ਪੜ੍ਹੀਆਂ ਜਾਣਗੀਆਂ? ਇਹਦਾ ਮਤਲਬ ਸਾਰੇ ਬੇਈਮਾਨ ਤੇ ਰਹਿਤ ਮਰਿਆਦਾ ਮੀਣਿਆਂ ਦੀ ਬਣਾਈ ਹੋਈ ਹੈ। ਇਹ ਸਭ ਗੁਰਦੁਆਰੇ ਮੀਣਿਆਂ ਨੇ ਖੋਹੇ ਨੇ। ਮੀਣਿਆਂ ਨੇ ਇਹ ਇੱਧਰ ਨੂੰ ਜਾਣਾ ਸੀਗਾ, ਇਹਦੇ ਵੱਲ ਨੂੰ ਰਾਜ ਕਰੇਗਾ ਖਾਲਸੇ ਵੱਲ ਨੂੰ। Sikhi ਤੋਂ ਉਲਟ ਮੀਣਿਆਂ ਦਾ ਹੀ ਪ੍ਰੋਗਰਾਮ ਸੀ। ਦਿਮਾਗ 'ਚ ਆ ਗਈ ਵੀ ਇਹ ਗੁਰਦੁਆਰੇ ਖੋਲੀਏ, ਗੋਲਕਾਂ ਖੋਲੀਏ, ਇਹਦੇ ਪੈਸੇ ਨਾਲ ਇੱਕ ਸਿਆਸੀ ਪਾਰਟੀ ਖੜ੍ਹੀ ਕਰ ਲਈਏ, ਉਹਦੇ ਨਾਲ ਰਾਜ ਵੱਲ ਨੂੰ ਚੱਲੀਏ। Sikhi ਦਾ ਕੀ ਹੈ? Sikhi ਜਾਵੇ ਢੱਠੇ ਖੂਹ 'ਚ, ਉਹਨਾਂ ਨੇ ਕੀ ਲੈਣਾ? ਨਾਲੇ ਸਿੱਖ ਤਾਂ ਕਹਿੰਦੇ ਹੀ ਸੀ ਵੀ ਗੁਰਦੁਆਰੇ ਸਾਨੂੰ ਨਹੀਂ ਚਾਹੀਦੇ। ਅਕਾਲੀ ਫੂਲਾ ਤਾਂ ਕਹਿੰਦਾ ਵੀ ਗੁਰਦੁਆਰੇ ਦੀ ਲੋੜ ਨਹੀਂ। ਉਹ ਕਹਿੰਦੇ ਚਲੋ ਅਸੀਂ ਆਹ ਕੁਛ ਕਰ ਲੈਂਦੇ ਹਾਂ, Sikhi ਦਾ ਪ੍ਰਚਾਰ ਤੁਸੀਂ ਕਰ ਲਓ। ਇਹਨਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਬਣਾਈ ਹੈ, Sikhi ਦਾ ਪ੍ਰਚਾਰ ਦਾ ਨਹੀਂ ਠੇਕਾ ਲਿਆ ਸੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ ਸਿਰਫ ਪ੍ਰਬੰਧ ਕਰਨ ਵਾਲੀ। ਸੰਗਤ ਆਉਂਦੀ ਜਾਂਦੀ ਹੈ, ਲੰਗਰ ਪਾਣੀ ਦਾ ਖਿਆਲ ਰੱਖਣਾ, ਪਿਆ ਮਾੜੀ ਮੋਟੀ ਉੱਥੇ ਕਥਾ Kirtan ਹੁੰਦਾ ਰਹਿਣਾ, ਇਹ ਕੰਮ ਸੀ ਉਹਨਾਂ ਦਾ, ਹੋਰ ਤਾਂ ਕੁਝ ਨਹੀਂ ਸੀ ਉੱਥੇ। ਉਹ ਵੀ ਇਤਿਹਾਸਕ ਗੁਰਦੁਆਰੇ ਨੇ, ਦਰਸ਼ਨ ਨੂੰ ਸੰਗਤ ਜਾਂਦੀ ਸੀ, ਉਹ ਕਹਾਣੀ ਸੁਣਾ ਦਿੰਦੇ ਤੇ ਸਾਖੀ ਉੱਥੇ ਦੀ। ਹੁਣ ਵੀ ਇਹੀ ਕਰਦੇ ਨੇ, ਜਿੱਥੇ ਗੁਰਦੁਆਰੇ ਸਾਖੀ ਸੁਣਾਉਂਦੇ ਨੇ, ਲੰਗਰ ਛਕਾ ਦਿੰਦੇ ਨੇ, ਉਹ ਚੜਾਵਾ ਚੜੂਵਾ ਚੜਾ ਦਿੰਦੇ ਨੇ, ਉਹਨਾਂ ਦਾ ਦਰਸ਼ਨ ਮੇਲਾ ਹੋ ਜਾਂਦਾ, ਉਹਨਾਂ ਦੀ ਰੋਟੀ ਚੱਲਦੀ ਹੈ। ਉਹਦਾ ਦਰਸ਼ਨ ਕਰਿਆ ਆਉਂਦੇ ਨੇ, ਉਹਨਾਂ ਦਾ ਆਪਣਾ ਰੋਟੀ ਚੱਲਦੀ ਹੈ, ਬਸ ਇੰਨਾ ਕੁ ਕੁਛ ਹੈ, ਹੋਰ ਤਾਂ ਕੁਛ ਨਹੀਂ ਹੈ। ਜਿੰਨੇ ਗੁਰਦੁਆਰੇ ਨੇ ਇਹ ਤੋਂ ਜ਼ਿਆਦਾ ਕੁਛ ਵੀ ਨਹੀਂ। ਉਹ ਦਰਸ਼ਨ ਕਰਿਆ ਆਏ, ਲੰਗਰ ਛਕਿਆ ਆਏ, ਉੱਥੇ ਰਿਹਾਇਸ਼ ਦਾ ਇੰਤਜ਼ਾਮ ਹੋ ਗਿਆ ਉਹਨਾਂ ਦਾ, ਉੱਥੇ ਰੋਟੀ ਪਾਣੀ ਚੱਲਦੀ ਹੈ ਵਿਹਲਿਆਂ ਦੀ। ਉਹ ਸਮਝਦੇ ਨੇ ਅਸੀਂ ਸੇਵਾ ਕਰਦੇ ਹਾਂ, ਇਹ ਸਮਝਦੇ ਨੇ ਅਸੀਂ ਤੀਰਥ ਯਾਤਰਾ ਕਰਿਆ ਹੈ, ਦੋਵੇਂ ਖੁਸ਼ ਨੇ। Sikhi ਦੋਹਾਂ ਕੋਲੇ ਨਹੀਂ ਹੈ। ਹੁਣ ਦੇਖਦੇ ਨੇ Sikhi ਕਿੱਧਰ ਗਈ, ਜਾਣੀ ਕਿੱਥੇ ਸੀ Sikhi? ਜੇ ਕਮਾਈ ਕਰਦੇ Sikhi ਦੀ, Sikhi ਤਾਂ ਤਾਂ ਸੀ, Sikhi ਵਾਲੇ ਦਾ ਕੰਮ ਹੀ ਨਹੀਂ ਕੀਤਾ ਤੁਸੀਂ। ਹਾਂਜੀ।
ਗਊ ਭੈਂਸ ਮਾਂਗੂ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ।
ਗਊ ਭੈਂਸ ਵਾਂਗੂ ਲਾਵੇਰੀ, ਚਾਹੇ ਤਾਂ ਭੈਂਸ ਹੋਵੇ ਚਾਹੇ ਹੋਵੇ ਗਊ। ਜਿਹੜੀ ਮੇਰੀ ਬੁੱਧ ਹੈ, ਚਾਹੇ ਇਹਨੂੰ ਭੈਂਸ ਕਹਿ ਲਓ ਚਾਹੇ ਗਊ ਕਹਿ ਲਓ, ਪਰ ਦੁੱਧ ਦੇਣ ਵਾਲੀ ਹੋਵੇ। ਉਹ ਭੈਂਸ ਮੁਸਲਮਾਨਾਂ ਨੂੰ ਕਹਿੰਦੇ ਨੇ, ਮੁਸਲਮਾਨਾਂ ਦੀ ਭੈਂਸ ਹੈ, ਇਹ ਹਿੰਦੂਆਂ ਦੀ ਗਾਂ ਹੈ। ਤਾਂ ਹੀ ਕਹਿੰਦੇ ਨੇ ਮੈਂਸ ਦਾ ਦੁੱਧ ਜਿਹੜਾ ਹੁੰਦਾ ਹੈ ਰਾਖਸ਼ ਬੁੱਧੀ ਮੋਟੀ ਕਰ ਦਿੰਦਾ, ਦੇਵਤੇ ਗਾਂ ਦਾ ਦੁੱਧ ਪੀਂਦੇ ਨੇ, ਦੇਵਤੇ ਗਊ ਦਾ ਦੁੱਧ ਪੀਂਦੇ ਨੇ, ਮੁਸਲਮਾਨ ਮੈਂਸ ਦਾ ਦੁੱਧ ਪੀਂਦੇ ਨੇ। ਉਹ ਮੈਖਾਸੁਰ ਤਾਂ ਹੀ ਦੈਂਤ ਹੈ ਨਾ, ਝੋਟੇ ਦੇ ਸਿਰ ਵਾਲਾ, ਇਹਨਾਂ ਨੂੰ ਉਹ ਕਹਿੰਦੇ ਨੇ ਵੀ ਮੋਟੀ ਬੁੱਧੀ ਵਾਲਾ ਹੋ ਜਾਂਦਾ, ਤਕੜਾ ਮੈਂਸ ਵਾਲਾ ਹੀ ਹੁੰਦਾ, ਤਾਂ ਹੀ ਮੂਹਰੇ ਮੂਹਰੇ ਲਾ ਲੈਂਦੇ ਨੇ ਕੁੱਟ ਕੇ ਇਹਨਾਂ ਨੂੰ। ਭੱਜਦੇ ਵੀ ਇਹੀ ਜ਼ਿਆਦਾ ਨੇ, ਕਿ ਬੌਲਦ ਬਹੁਤ ਭੱਜਦਾ ਹੁੰਦਾ, ਝੋਟੇ ਤੇ ਨਹੀਂ ਭੱਜ ਹੁੰਦਾ ਇੰਨਾ। ਗਾਂ ਬੌਲਦ ਬੱਚੇ ਭੱਜਦੇ ਬਹੁਤ ਹੁੰਦੇ, ਦੇਵਤੇ ਭੱਜ ਕੇ ਪਾਣਾ ਚੜ੍ਹ ਜਾਂਦੇ ਨੇ ਫਟਾਫਟ ਲੁਕਦੇ, ਲੁਕਣ ਨੂੰ ਤਕੜੇ ਨੇ, ਭੱਜਣ ਨੂੰ। ਭੇੜੂ ਨਹੀਂ ਹਨ, ਭੇੜੂ ਦਾ ਝੋਟਾ ਹੁੰਦਾ, ਸਾਨ ਕਿੱਥੇ ਭੇੜੂ ਹੈ। ਹਾਂਜੀ।
ਇਕ ਤਾਜਨ ਤੁਰੀ ਚੰਗੇਰੀ।
ਗਊ ਭੈਂਸ ਵਾਂਗੂ ਲਾਵੇਰੀ, ਚਾਹੇ ਗਊ ਕਹਿ ਲਓ ਬੁੱਧੀ ਨੂੰ, ਕੋਈ ਜੱਟ ਹੈ ਨਾ, ਜੱਟਾਂ ਨੂੰ ਇਹ ਜਿਹੜੇ ਬਾਹਮਣ ਨੇ, ਇਹ ਨੀਚ ਜਾਤਾਂ ਨੂੰ ਰਾਖਸ਼ ਗਿਣਦੇ ਨੇ। ਇਹ ਮੋਟੀ ਬੁੱਧੀ ਵਾਲੇ, ਮੋਟੀ ਬੁੱਧੀ ਵਾਲੇ, ਮੋਟੀ ਬੁੱਧੀ ਵਾਲਾ ਮੈਂਸ ਦਾ ਦੁੱਧ ਪੀਣੇ ਵਾਲੇ ਨੇ, ਜੱਟ ਮੈਂਸ ਦਾ ਦੁੱਧ ਪੀਂਦੇ ਰਹੇ ਨੇ ਤਾਂ ਕੰਮ ਕਰਦੇ। ਤੇ ਗਊ ਭੈਂਸ ਵਾਂਗੂ ਲਾਵੇਰੀ, ਚਾਹੇ ਮੇਰੀ ਬੁੱਧੀ ਨੂੰ ਗਾਂ ਕਹਿ ਲਓ ਚਾਹੇ ਮੈਂਸ ਕਹਿ ਲਓ, ਪਰ ਇਹਦੇ ਚੋਂ ਦੁੱਧ ਪੈਦਾ ਹੋਣਾ ਚਾਹੀਦਾ ਜਿਹਦੇ 'ਚ ਘਿਓ ਹੋਵੇ।
ਤੱਤ ਹੋਵੇ। ਇਹ ਉਹ ਗੱਲ ਕਰੇ, ਤੱਤ ਦੀ ਗੱਲ ਕਰੇ, ਤੱਤ ਹੋਵੇ ਉਹ 'ਚ, ਸੱਚ ਹੋਵੇ ਜਿਹੜਾ।
ਇਕ ਤਾਜਣੀ ਤੁਰੀ ਚੰਗੇਰੀ।
ਇੱਕ ਤਾਜਣ ਤੁਰੀ ਚੰਗੇਰੀ, ਇੱਕ ਤਾਜਣ ਤੁਰੀ ਵੀ ਚਾਹੀਦੀ ਹੈ। ਤਾਜੀ ਤਾਂ ਘੋੜੀ ਨੂੰ ਕਹਿੰਦੇ ਨੇ, ਵੈਸੇ ਤਾਂ ਘੋੜੀ ਨੂੰ ਕਹਿੰਦੇ ਨੇ। ਤੁਰੀ ਹੁੰਦੀ ਹੈ ਤੇਜ਼ ਭੱਜਣ ਵਾਲੀ। ਸੁਰਤ ਮੇਰੀ ਜਿਹੜੀ ਹੈ ਤੇਜ਼ ਵੀ ਚਾਹੀਦੀ ਹੈ, ਜਿਹੜੀ ਬੁੱਧ ਤੇਜ਼ ਵੀ ਬਹੁਤ ਚਾਹੀਦੀ ਹੈ, ਬੁੱਧੀ ਤੇਜ਼ ਚਾਹੀਦੀ ਹੈ, ਜਿਵੇਂ ਘੋੜੀ ਤੇਜ਼ ਹੁੰਦੀ ਹੈ ਨਾ ਭੱਜਣ ਵਾਲੀ, ਮਨ ਨੂੰ ਘੇਰਨ ਵਾਲੀ ਚਾਹੀਦੀ ਹੈ। ਇਹ ਦੁੱਧ ਵੀ ਦਵੇ ਤੇ ਤਾਜਣ ਤੁਰੀ ਚੰਗੇਰੀ, ਜਿਹਦੇ ਸਵਾਰੀ ਕਰਦਾ। ਹਾਂ,
ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ।
ਉਹ ਇਹ ਅਰਥ ਇੱਦਾਂ ਕਰਦੇ ਨੇ ਵੀ ਜੱਟ ਹੈ ਨਾ, ਕਹਿੰਦਾ ਵੀ ਮੈਨੂੰ ਘੋੜੀ ਚਾਹੀਦੀ ਹੈ। ਉਹ ਸੰਸਾਰੀ ਗੱਲਾਂ ਨੇ, ਸੰਸਾਰੀ ਵੀ ਗੱਲ ਕਹਿ ਸਕਦੇ ਹਾਂ। ਤਾਜਣ ਤੁਰੀ ਚੰਗੇਰੀ ਚੰਗੀ। ਹਾਂ,
ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ।
ਘਰ ਕੀ ਗੀਣ ਚੰਗੀ ਚਾਹੀਦੀ ਹੈ। ਜਿਹੜੀ ਘਰ ਦੀ ਮੇਰੀ ਅੰਦਰਲੀ ਸੋਚ ਹੈ, ਮੇਰੀ ਸੋਚ ਹੈ ਅੰਦਰ, ਮੇਰੀ ਆਪਣੀ ਸੋਚ ਚੰਗੀ ਹੋਵੇ। ਸੋਚ ਅੰਦਰ ਰਹਿੰਦੀ ਹੈ, ਆਪਣੇ ਆਪਣੇ ਅੰਦਰ ਹਰ ਵਕਤ ਆਪਣੀ ਸੋਚ ਰਹਿੰਦੀ ਹੈ। ਸੋਚ ਮਾੜੀ ਨਾ ਹੋਵੇ। ਸੋਚ ਆਪਣੀ ਹੁੰਦੀ ਹੈ, ਸਮਝ ਬਗਾਨੇ ਥਾਂ 'ਤੇ ਆਉਂਦੀ ਹੈ। ਸੋਚ ਤਾਂ ਆਪਣੀ ਹੈ, ਸਮਝ ਦੂਏ ਤੋਂ ਆਈ ਹੈ। ਸਮਝ ਜੋ ਆਈ ਹੈ ਬਾਹਰੋਂ ਆਈ ਹੈ, ਸੋਚ ਆਪਣੀ ਹੁੰਦੀ ਹੈ।
ਜਨ ਧੰਨਾ ਲੇਵੈ ਮੰਗੀ।
ਜਿਹੜੀ ਮੇਰੀ ਆਪਣੀ ਸੋਚ ਹੈ ਉਹ ਵੀ ਪਵਿੱਤਰ ਸੋਚ ਚਾਹੀਦੀ ਹੈ। ਯਾਨੀ ਮੈਂ ਕੋਈ ਚੀਜ਼ ਦੇਖਦਾ, ਫਰਜ਼ ਕੀਤਾ, ਜਿਵੇਂ ਡਾਕਟਰ ਕੋਲ ਇੱਕ ਮਰੀਜ਼ ਆਉਂਦਾ ਹੈ, ਹੁਣ ਡਾਕਟਰ ਕਹਿੰਦਾ ਵੀ ਮੇਰੇ ਕੋਲ ਇਹ ਮਰੀਜ਼ ਆਇਆ, ਜਾਂ ਤਾਂ ਮੈਂ ਇਹਨੂੰ ਹੁਣ ਲੁੱਟ ਲਾਂ, ਛੋਟਾ ਦੁੱਖ ਹੈ ਉਹਦਾ, ਉਹਨੂੰ ਦੁੱਖ ਨੂੰ ਵਧਾ ਦਾਂ ਜਾਂ ਬੇਈਮਾਨੀ, ਜਾਂ ਉਹ ਕਹੇ ਮੈਂ ਪਰਉਪਕਾਰ ਕਰਨਾ। ਦੋ ਸੋਚਾਂ ਆਉਣਗੀਆਂ ਉਹਦੇ ਅੰਦਰ, ਦੋ ਸੋਚਾਂ ਆਉਣੀਆਂ ਨੇ ਜਦ ਵੀ ਆਉਣੀਆਂ। ਇੱਕ ਤਾਂ ਆਉਂਦਾ ਵੀ ਇਹ ਗਰੀਬ ਆਦਮੀ ਹੈ, ਇਹਨੂੰ ਇਹੋ ਜਿਹੀ ਦਵਾਈ ਦੱਸਾਂ ਜਿਹੜੀ ਮੈਨੂੰ ਨਾ ਦੇਣੀ ਪਵੇ, ਬਾਹਰ ਜੜੀ ਬੂਟੀ ਦੱਸਦਾ, ਕੋਈ ਫਰੀ ਆਪੇ ਇਲਾਜ ਕਰ ਲੈ। ਮੈਂ ਤਾਂ ਦੱਸੇ ਦੇਣਾ ਵੀ ਭਾਈ ਆਹ ਚੀਜ਼ ਫਲਾਨੀ ਬੂਟੀ ਤੂੰ ਉੱਥੋਂ ਲੈ ਲਈ, ਉਹਨੂੰ ਇਸ ਤਰੀਕੇ ਨਾਲ ਰਗੜ ਕੇ ਪੀ ਲਈ ਜਾਂ ਕਾੜਾ ਬਣਾ ਕੇ ਪੀ ਲਈ, ਆਪਣੇ ਕੋਲ ਵੀ ਹੋਵੇ ਉਹ ਦੇ ਦਿੱਤੀ। ਉਹ ਤਾਂ ਹੋ ਗਿਆ ਪਰਉਪਕਾਰ ਹਕੀਮ ਡਾਕਟਰ ਦਾ। ਇਹ ਤਾਂ ਹੋ ਗਈ ਚੰਗੀ ਸੋਚ।
ਪਰਮਾਰਥ।
ਪਰਮਾਰਥ ਦੀ ਸੋਚ। ਜੇ ਕਹੇ ਵੀ ਇਹ ਮਸਾਂ ਆਇਆ ਗਾਹਕ, ਇਹਨੂੰ ਲੁੱਟ ਲਈਏ, ਫਿਰ ਹੋ ਗਈ ਭੈੜੀ ਸੋਚ। ਇਹ ਆਪਣੀ ਸੋਚ ਹੈ ਉਹਦੀ, ਘਰ ਕੀ ਗੀਹਣ,
ਘਰ ਕੀ ਗੀਹਣ ਚੰਗੀ।
ਇਹ ਉਹਦੀ ਆਪਣੀ ਗੀਹਣ ਹੈ, ਆਪਣੇ ਅੰਦਰੋਂ ਪੈਦਾ ਹੋਈ ਹੈ। ਇਹ ਦੋ ਚੰਗੀ ਆ, ਮਾੜੀ ਵੀ ਹੋ ਸਕਦੀ ਹੈ ਨਾ ਗੀਹਣ। ਸੋਚਾਂ ਦੋ ਨੇ, ਜੇ ਚੰਗੀ ਹੈ ਤਾਂ ਮਾੜੀ ਵੀ ਹੈ। ਮੇਰੀ ਮਾੜੀ ਸੋਚ ਹੋਵੇ ਹੀ ਨਾ, ਖਤਮ ਕਰ ਦੇ। ਮੇਰੇ ਅੰਦਰੋਂ ਮਾੜੀ ਸੋਚ ਹੈ, ਖਤਮ ਕਰ ਦੇ। ਘਰ ਕੀ ਗੀਹਣ ਚੰਗੀ, ਚੰਗੀ ਉਹ ਸੋਚ ਰਹੇ ਮੇਰੇ ਅੰਦਰ, ਮਾੜੀ ਰਹੇ ਹੀ ਨਾ।
ਚੰਗੀ।
ਭਲਾ ਹੀ ਸੋਚਾਂ, ਕਿਸੇ ਦਾ ਬੁਰਾ ਸੋਚਾਂ ਹੀ ਨਾ। ਬੁਰੇ ਦਾ ਭਲਾ ਕਰਨ ਦੀ ਗੱਲ ਹੈ, ਬੁਰੇ ਦਾ ਵੀ ਭਲਾ ਹੀ ਕਰੋ। ਜਨ ਧੰਨਾ ਲੇਵੇ
ਮੰਗੀ।
ਜਨ ਧੰਨਾ, ਜਨ ਹੈ ਧੰਨਾ, ਜੇ ਨਾਲ ਜਨ ਨਾ ਹੁੰਦਾ ਤਾਂ ਗੀਹਣ ਦਾ ਅਰਥ ਹੋਰ ਕਰ ਦਿੰਦੇ ਸੀ, ਕਿਉਂਕਿ ਜਨ ਹੈ ਉਹ, ਗਿਆਨੀ ਹੈ ਉਹ। ਜਨ ਧੰਨਾ ਲੇਵੇ ਇਹ ਮੈਂ ਤੇਤੇ ਮੰਗ ਕੇ ਲੈਣਾ।
ਮੰਗੀ।
ਮੇਰੇ ਅੰਦਰ ਬੁਰੀ ਸੋਚ ਦਾ ਨਾਸ ਕਰ ਦੇ, ਬੁਰੀ ਸੋਚ ਪੈਦਾ ਹੀ ਨਾ ਹੋਵੇ। ਹਾਂਜੀ।